ਸਵਾਗਤ ਹੈ ਜੀ ਇੱਕ ਨਵੀਂ ਕਹਾਣੀ ਦੇ ਵਿੱਚ। ਪੰਜ ਸਾਲ ਬਾਅਦ ਮੈਂ ਸ਼ਹਿਰ ਵਾਪਸ ਆਇਆ ਸੀ, ਪਰ ਇਸ ਵਾਰ ਮੈਂ ਸਧਾਰਨ ਅਮਨ ਨਹੀਂ ਸੀ ਜਿਸ ਨੂੰ ਦੁਨੀਆ ਨੇ ਠੁਕਰਾ ਦਿੱਤਾ ਸੀ। ਉਹ ਅਮਨ ਸਿੰਘ ਬਣ ਕੇ ਵਾਪਸ ਆਇਆ ਸੀ, ਜੋ ਬਿਜ਼ਨਸ ਤੇ ਅਪਰਾਧ ਦੀ ਉਹ ਦੁਨੀਆ ਜਿਸ ਤੋਂ ਦਿਨ ਉੱਗਣ ਵਿੱਚ ਵੀ ਲੋਕ ਹਜ਼ਾਰਾਂ ਨਜ਼ਰਾਂ ਮਿਲਾਉਣ ਤੋਂ ਡਰਦੇ ਸੀ। ਇੰਨੇ ਵੱਡੇ ਸ਼ਹਿਰ ਦੇ ਸਭ ਤੋਂ ਮਹਿੰਗੇ ਕਲੱਬ ਦੇ ਬਾਹਰ ਉਸ ਦੀ ਗੱਡੀ ਆ ਕੇ ਰੁਕਦੀ ਸੀ। ਬਾਹਰ ਮੀਂਹ ਪੈ ਰਿਹਾ ਸੀ, ਬਿਲਕੁਲ ਏਦਾਂ ਉਸ ਰਾਤ ਹੋਇਆ ਸੀ ਜਦੋਂ ਉਸ ਨੇ ਇਸ ਸ਼ਹਿਰ ਤੋਂ ਭੱਜਣਾ ਪਿਆ ਸੀ। ਹੁਣ ਗੱਡੀ ਵਿੱਚੋਂ ਉਤਰਿਆ, ਛੇ ਫੁੱਟ ਦਾ ਕੱਦ, ਕਾਲਾ ਸੂਟ, ਅੱਖਾਂ ਤੇ ਖਾਮੋਸ਼ੀ, ਤੇ ਉਸ ਦੇ ਇੱਕ ਇਸ਼ਾਰੇ ਤੇ ਕਲੱਬ ਦਾ ਵੀਆਈਪੀ ਗੇਟ ਖੁੱਲ੍ਹ ਗਿਆ। ਪਰ ਅਮਨ ਅੱਜ ਅਚਾਨਕ ਨਹੀਂ ਆਇਆ। ਉਸ ਨੂੰ ਖ਼ਬਰ ਮਿਲੀ ਸੀ ਕਿ ਅੱਜ ਇੱਥੇ ਕੁਝ ਖਾਸ ਹੋਣ ਵਾਲਾ ਹੈ। ਉਹ ਇੱਧਰ ਦਾਖਲ ਹੋਇਆ ਤਾਂ ਸਿਗਰਟ, ਸ਼ਰਾਬ ਦੀ ਬਦਬੂ ਨਾਲ ਅੰਦਰ ਹੋਇਆ। ਉਸ ਨੇ ਕਲੱਬ ਦੀ ਰੋਸ਼ਨੀ ਪਈ। ਅਨਾਉਂਸਰ ਬੋਲਿਆ, "ਹੁਣ ਪੇਸ਼ ਹੈ ਅੱਜ ਦੀ ਸ਼ਾਮ ਦੀ ਸਭ ਤੋਂ ਮਹਿੰਗੀ ਚੀਜ਼।" ਅਮਨ ਦੇ ਹੱਥ ਵਿੱਚ ਫੜਿਆ ਵਿਸਕੀ ਦਾ ਗਲਾਸ ਇੱਕ ਝਟਕੇ ਵਿੱਚ ਹੀ ਟੁੱਟ ਗਿਆ ਤੇ ਕੱਚ ਦਾ ਗਲਾਸ ਸੀ ਤੇ ਉਹ ਕੱਚ ਅਮਨ ਦੇ ਹੱਥ ਵਿੱਚ ਪੂਰੀ ਤਰ੍ਹਾਂ ਖੁੱਭ ਚੁੱਕਿਆ ਸੀ ਤੇ ਉਸਦੇ ਕੱਚ ਵੱਜ ਚੁੱਕਿਆ ਸੀ। ਪਰ ਉਸ ਨੂੰ ਦਰਦ ਮਹਿਸੂਸ ਨਹੀਂ ਹੋਇਆ, ਕਿਉਂਕਿ ਸਟੇਜ ਦੇ ਰੰਗ ਬਹੁਤ ਸੋਹਣੇ ਸੀ, ਪਰ ਦਰਦਨਾਕ ਲਿਬਾਸ ਵਿੱਚ ਜੋ ਕੁੜੀ ਖੜ੍ਹੀ ਸੀ ਉਹ ਕਮਲ ਸੀ, ਜਿਸ ਦੇ ਲਈ ਅਮਨ ਨੇ ਪੰਜ ਸਾਲ ਪਹਿਲਾਂ ਆਪਣੀ ਦੁਨੀਆ ਖਤਮ ਕਰ ਦਿੱਤੀ ਸੀ। ਕਮਲ ਦਾ ਚਿਹਰਾ ਪੀਲਾ ਪੈ ਗਿਆ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਨਹੀਂ ਸੀ, ਸ਼ਾਂਤੀ ਸੀ, ਜਿੱਦਾਂ ਉਸ ਦੀ ਆਤਮਾ ਮਰ ਚੁੱਕੀ ਹੋਵੇ। ਪੰਜ ਸਾਲ ਪਹਿਲਾਂ ਅਮਨ ਇੱਕ ਗਰੀਬ ਮਕੈਨਿਕ ਦਾ ਮੁੰਡਾ ਸੀ ਤੇ ਕਮਲ ਸ਼ਹਿਰ ਦੇ ਸਭ ਤੋਂ ਵੱਡੇ ਅਮੀਰ ਬਾਪ ਦੀ ਧੀ ਸੀ। ਜਦੋਂ ਉਸ ਨੂੰ ਇਸ ਰਿਸ਼ਤੇ ਦਾ ਪਤਾ ਲੱਗ ਗਿਆ ਤਾਂ ਉਸ ਨੇ ਅਮਨ ਦੇ ਘਰ ਨੂੰ ਅੱਗ ਲਗਾ ਦਿੱਤੀ ਸੀ। ਅਮਨ ਦੇ ਪਿਤਾ ਨੂੰ ਉਸ ਦੇ ਸਾਹਮਣੇ ਮਾਰਿਆ ਗਿਆ ਤੇ ਕਮਲ ਨੇ ਅਮਨ ਦੀ ਜਾਨ ਬਚਾਉਣ ਦੇ ਲਈ ਆਪਣੇ ਪਿਓ ਦੇ ਪੈਰ ਫੜੇ ਸੀ। ਕਸਮ ਖਾਧੀ ਸੀ ਕਿ ਉਹ ਅਮਨ ਨੂੰ ਛੱਡ ਦੇਊਗੀ, ਬਸ ਜਾਣ ਦਿਓ ਦਿੱਤਾ ਜਾਵੇ ਇਸ ਨੂੰ। ਅਮਨ ਨੂੰ ਘਰ ਛੱਡਣਾ ਪਿਆ ਸੀ, ਇਸੇ ਗਲਤਫਹਿਮੀ ਦੇ ਨਾਲ ਕਮਲ ਦੇ ਲਈ ਉਸ ਨੂੰ ਧੋਖਾ ਦਿੱਤਾ ਹੈ। ਕਲੱਬ ਵਿੱਚ ਬੋਲੀਆਂ ਲੱਗਣ ਲੱਗੀਆਂ ਸ਼ੁਰੂ ਹੋਈਆਂ। ਪੰਜ ਲੱਖ, ਇੱਕ ਆਵਾਜ਼ ਆਈ। ਇੱਕ ਕਰੋੜ, ਦੂਸਰੀ ਆਵਾਜ਼। ਕਮਲ ਦੀਆਂ ਨਜ਼ਰਾਂ ਜ਼ਮੀਨ ਤੇ ਸੀ ਤੇ ਉਸ ਨੂੰ ਹੁਣ ਫਰਕ ਨਹੀਂ ਪੈਂਦਾ ਸੀ ਕਿ ਉਸ ਨੂੰ ਕੌਣ ਖਰੀਦਦਾ। ਉਸ ਦਾ ਪਿਓ ਨੇ ਜੂਏ ਤੇ ਨਸ਼ੇ ਵਿੱਚ ਆਪਣੇ ਸਾਰੇ ਪੈਸੇ ਗਵਾ ਦਿੱਤੇ ਸੀ ਤੇ ਅੰਤ ਵਿੱਚ ਆਪਣੀ ਧੀ ਨੂੰ ਵੀ ਗਿਰਵੀ ਰੱਖ ਦਿੱਤਾ ਸੀ। ਪੰਜ ਕਰੋੜ ਪੂਰਾ ਹਾਲ ਸੁਣ ਕੇ ਹੈਰਾਨ ਰਹਿ ਗਿਆ। ਉਸ ਦੀਆਂ ਨਜ਼ਰਾਂ ਉਸ ਹਨੇਰੇ।
ਦੀ ਹੌਲੀ-ਹੌਲੀ ਰੋਸ਼ਨੀ ਵਿੱਚ ਆਈਆਂ। ਕਮਲ ਨੇ ਜਿੱਦਾਂ ਹੀ ਉਹ ਆਵਾਜ਼ ਸੁਣੀ, ਉਸ ਪਾਸੇ ਹੌਲੀ ਜਿਹੀ ਸਿਰ ਉੱਪਰ ਕੀਤਾ। ਪੰਜ ਸਾਲਾਂ ਬਾਅਦ ਉਹਨਾਂ ਦੋਨਾਂ ਦੀਆਂ ਨਜ਼ਰਾਂ ਮਿਲੀਆਂ ਸੀ। ਅਮਨ ਦੀਆਂ ਅੱਖਾਂ ਵਿੱਚ ਪਹਿਚਾਣ, ਸ਼ਰਮ ਤੇ ਬੇਪਨਾਹ ਪਿਆਰ ਦਾ ਇੱਕ ਤੂਫਾਨ ਆ ਗਿਆ ਸੀ। ਉਸ ਦੇ ਬੁੱਲ੍ਹ ਫੜਫੜਾਏ। ਅਮਨ ਉਸ ਦੇ ਵੱਲ ਗਿਆ ਤੇ ਉਸ ਦੀ ਆਵਾਜ਼ ਵਿੱਚ ਸ਼ੇਰ ਵਰਗਾ ਆਤਮ-ਵਿਸ਼ਵਾਸ ਸੀ, ਜਿੱਦਾਂ ਅੱਖਾਂ ਵਿੱਚ ਨਫ਼ਰਤ ਦੀ ਅੱਗ ਹੋਵੇ। ਉਹ ਸਟੇਜ 'ਤੇ ਗਿਆ ਤੇ ਸਿੱਧਾ ਕਮਲ ਦੇ ਸਾਹਮਣੇ ਜਾ ਕੇ ਖੜ੍ਹਾ ਹੋ ਗਿਆ। ਉਸ ਨੇ ਕਮਲ ਦੀ ਠੋਡੀ ਨੂੰ ਉੱਪਰ ਕੀਤਾ ਤੇ ਕਮਲ ਡਰ ਗਈ। "ਇਹ ਕੀਮਤ ਲਗਾਈ ਸੀ ਤੇਰੇ ਪਿਓ ਨੇ ਤੇਰੀ?" ਅਮਨ ਨੇ ਬੇਹੱਦ ਠੰਡੇ ਲਹਿਜੇ ਵਿੱਚ ਪੁੱਛਿਆ। ਕਮਲ ਕੁਝ ਬੋਲ ਨਹੀਂ ਸਕੀ, ਬਸ ਹੰਝੂ ਨਿਕਲ ਆਏ ਸੀ। ਅਮਨ ਨੇ ਆਪਣੀ ਜੇਬ ਵਿੱਚੋਂ ਇੱਕ ਲੈਟਰ ਕੱਢਿਆ ਤੇ ਉੱਥੇ ਰੱਖਿਆ। ਕਮਲ ਨੂੰ ਆਪਣੇ ਹੱਥਾਂ ਨਾਲ ਫੜਾਇਆ ਤੇ ਇੱਕ ਅਧਿਕਾਰ ਦੇ ਨਾਲ, ਜਿਉਂਦਾ ਨਹੀਂ ਬਲਕਿ ਉਸਦੇ ਹੋਵੇ, ਇਹ ਮੇਰੀ ਆ ਹੁਣ ਤੋਂ। ਸਾਰੇ ਲੋਕਾਂ ਵੱਲ ਦੇਖ ਕੇ ਉਸ ਦੀ ਆਵਾਜ਼ ਵਿੱਚ ਮੌਤ ਦੀ ਚਿੰਤਾ। ਕਮਲ ਦਾ ਹੱਥ ਫੜ ਕੇ ਖਿੱਚਦੇ ਹੋਏ ਬਾਹਰ ਲੈ ਆਇਆ। ਮੀਂਹ ਹਜੇ ਵੀ ਪੈ ਰਿਹਾ ਸੀ। ਉਸਨੇ ਕਮਲ ਨੂੰ ਆਪਣੀ ਗੱਡੀ ਵਿੱਚ ਧੱਕਾ ਦਿੰਦੇ ਹੋਏ ਬਿਠਾਇਆ। ਕਮਲ ਡਰੀ ਹੋਈ ਸੀ। ਉਸ ਨਾਲ ਪਿਆਰ ਨਾਲ ਗੱਲ ਕਰਨ ਵਾਲਾ ਇੱਕ ਅਮਨ ਖ਼ਤਰਨਾਕ ਸੀ। ਗੱਡੀ ਆਲੀਸ਼ਾਨ ਘਰ ਜਾ ਕੇ ਅੰਦਰ ਪਹੁੰਚਦੇ ਹੀ ਅਮਨ ਨੇ ਕਮਲ ਨੂੰ ਕੰਧ ਨਾਲ ਲਾਇਆ ਤੇ ਕਿਹਾ। ਉਸ ਦਾ ਸਬਰ ਟੁੱਟ ਗਿਆ ਸੀ। "ਮੈਂ ਤੈਨੂੰ ਲੋਕਾਂ ਦੇ ਸਾਹਮਣੇ ਖੜ੍ਹੀ ਦੇਖਿਆ ਸੀ।" ਕਮਲ ਰੋਣ ਲੱਗ ਪਈ ਸੀ। "ਉਸਨੇ ਮੈਨੂੰ ਮਜਬੂਰ ਕਰ ਦਿੱਤਾ। ਜੇ ਮੈਂ ਉਹਨਾਂ ਦੀ ਗੱਲ ਨਹੀਂ ਮੰਨੀ ਤਾਂ ਤੈਨੂੰ ਲੱਭ ਕੇ ਮਾਰ ਦੇਣਗੇ। ਮੈਂ ਤੈਨੂੰ ਬਚਾਉਣ ਦੇ ਲਈ ਆਪਣੀ ਜਾਨ ਨੂੰ ਧੱਕਾ ਦਿੱਤਾ।" ਅਮਨ ਦੀਆਂ ਅੱਖਾਂ ਵਿੱਚ ਗੁੱਸਾ ਘੱਟ ਹੋਇਆ, ਪਰ ਉਸ ਦਾ ਜਨੂੰਨ ਫਿਰ ਵੱਧ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਕਮਲ ਨੇ ਉਸ ਨੂੰ ਧੋਖਾ ਦਿੱਤਾ, ਬਲਕਿ ਉਸ ਦੇ ਲਈ ਕੁਰਬਾਨੀ ਦਿੱਤੀ ਸੀ। ਪਰ ਅਮਨ ਡਾਰਕ ਸੁਭਾਅ ਦਾ ਸੀ। ਉਸਨੇ ਕਮਲ ਦੇ ਚਿਹਰੇ ਨੂੰ ਆਪਣੇ ਦੋਨਾਂ ਹੱਥਾਂ ਵਿੱਚ ਲਿਆ। ਕਿ ਤੂੰ ਮੈਨੂੰ ਬਚਾਉਣ ਦੀ ਕੋਸ਼ਿਸ਼ ਕਰਕੇ ਗਲਤੀ ਕੀਤੀ ਕਮਲ। ਤੈਨੂੰ ਮੇਰੇ ਕੋਲ ਆਉਣਾ ਚਾਹੀਦਾ ਸੀ। ਮੈਂ ਦੁਨੀਆ ਜਲਾ ਦਿੰਦਾ, ਪਰ ਤੈਨੂੰ ਕੁਝ ਨਹੀਂ ਹੋਣ ਦਿੰਦਾ। ਤਾਂ ਅਮਨ ਦਾ ਫੋਨ ਆਇਆ। ਉਸਦੇ ਕਿਸੇ ਬੰਦੇ ਦਾ ਫੋਨ ਸੀ। "ਸਰ, ਬੰਦਾ ਮਿਲ ਗਿਆ। ਕੀ ਕਰਨਾ ਹੈ?" ਅਮਨ ਨੇ ਕਮਲ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਕਿਹਾ, "ਮਾਰਨਾ ਨਹੀਂ, ਉਸਨੂੰ ਮੇਰੇ ਗੋਦਾਮ ਵਿੱਚ ਲੈ ਕੇ ਆਓ। ਮੈਂ ਉਸਨੂੰ ਯਾਦ ਕਰਵਾਵਾਂ ਕਿ ਉਸਦੀ ਕੁੜੀ ਦੀ ਕੀਮਤ ਲਗਾਉਣ ਦਾ ਅੰਜਾਮ ਕੀ ਹੁੰਦਾ ਹੈ। ਉਸਨੂੰ ਹਰ ਹਰ ਉਸ ਗੱਲ ਦੇ ਲਈ ਜਵਾਬ ਮੰਗਾਂ, ਜੋ ਉਸਨੇ ਕਮਲ ਨੂੰ ਗਿਰਵੀ ਰੱਖਿਆ।" ਫੋਨ ਕੱਟਣ ਤੋਂ ਬਾਅਦ ਅਮਨ ਨੂੰ ਬਾਹਾਂ ਵਿੱਚ ਲਿਆ ਤੇ ਇਹ ਬੜਾ ਸਖਤ ਸੁਭਾਅ ਦਾ ਸੀ। ਅੱਜ ਤੋਂ ਬਾਅਦ, ਅਮਨ ਨੇ ਉਸ ਦੇ ਕੰਨਾਂ ਵਿੱਚ ਕਿਹਾ ਕਿ ਤੂੰ ਇਸ ਘਰ ਤੋਂ ਬਾਹਰ ਪੈਰ ਨਹੀਂ ਰੱਖੇਂਗੀ। ਤੂੰ ਮੇਰੀ ਆਂ, ਸਿਰਫ਼ ਮੇਰੀ। ਤੇਰੇ ਹਰ ਸਾਹ, ਹਰ ਧੜਕਣ 'ਤੇ ਹੁਣ ਮੇਰਾ ਹੱਕ ਹੈ। ਦੁਨੀਆ ਦੇ ਲਈ ਤੂੰ ਗਾਇਬ ਹੋ ਚੁੱਕੀ ਹੈ, ਪਰ ਮੇਰੇ ਲਈ ਤੂੰ ਅੱਜ ਵੀ ਮੇਰਾ ਪਿਆਰ ਹੈ। ਕਮਲ ਨੂੰ ਪਤਾ ਸੀ ਕਿ ਇਹ ਇੱਕ ਪਿਆਰ ਨਹੀਂ ਸੀ, ਪਰ ਉਸਦਾ ਇੱਕ ਪਾਗਲਪਨ ਸੀ। ਅਮਨ ਦੇ ਘਰ ਉਸ ਵੇਲੇ ਸਭ ਤੋਂ ਸੁਰੱਖਿਅਤ ਥਾਂ ਸੀ।
ਉਸ ਨੇ ਆਪਣਾ ਸਿਰ ਅਮਨ ਦੇ ਸੀਨੇ 'ਤੇ ਰੱਖਿਆ। ਪੰਜ ਸਾਲ ਦਾ ਬਨਵਾਸ ਖਤਮ ਹੋ ਚੁੱਕਿਆ ਸੀ। ਅਗਲੀ ਸਵੇਰ ਜਦੋਂ ਸੌਂ ਕੇ ਉੱਠਿਆ ਤਾਂ ਸ਼ਹਿਰ ਵਿੱਚ ਖ਼ਬਰ ਸੀ ਕਿ ਕਮਲ ਦਾ ਪਿਓ, ਜੋ ਬਹੁਤ ਅਮੀਰ ਬੰਦਾ ਸੀ, ਕਿਤੇ ਗਾਇਬ ਹੋ ਗਿਆ। ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਸ਼ਹਿਰ ਤੋਂ ਉੱਚੀ ਆਵਾਜ਼ ਵਿੱਚ ਅਮਨ ਨੇ ਆਪਣੀ ਗੱਡੀ ਸੋਨੇ ਦੇ ਪਿੰਜਰੇ ਵਿੱਚ ਨਹੀਂ, ਬਲਕਿ ਆਪਣੇ ਕਾਲੇ ਸਾਮਰਾਜ ਦੀ ਰਾਣੀ ਬਣਾ ਰੱਖਿਆ ਹੈ। ਅਮਨ ਦੇ ਆਲੀਸ਼ਾਨ ਦੀਆਂ ਖਿੜਕੀਆਂ ਸ਼ਹਿਰ ਦੀਆਂ ਉੱਚੀਆਂ ਇਮਾਰਤਾਂ ਤੋਂ ਉੱਪਰ ਸੀ, ਪਰ ਕਮਲ ਦੇ ਲਈ ਇਹ ਕਿਸੇ ਆਲੀਸ਼ਾਨ ਜੇਲ੍ਹ ਤੋਂ ਘੱਟ ਨਹੀਂ ਸੀ। ਅਮਨ ਨੇ ਉਸ ਨੂੰ ਦੁਨੀਆ ਤੋਂ ਕੱਟ ਦਿੱਤਾ। ਉਸ ਕੋਲ ਨਾ ਫੋਨ ਸੀ, ਨਾ ਬਾਹਰ ਜਾਣ ਦੀ ਇਜਾਜ਼ਤ। ਅਮਨ ਦਾ ਪਿਆਰ ਕਬਜ਼ੇ ਵਿੱਚ ਬਦਲ ਚੁੱਕਿਆ ਸੀ। ਅੱਧੀ ਰਾਤ ਤੱਕ ਦਾ ਵਕਤ ਸੀ। ਕਮਲ ਕਮਰੇ ਦੇ ਕੋਨੇ ਵਿੱਚ ਬੈਠ ਕੇ ਖਿੜਕੀ ਦੇ ਬਾਹਰ ਡਿੱਗਦੀ ਬਾਰਿਸ਼ ਨੂੰ ਦੇਖ ਰਹੀ ਸੀ। ਅਮਨ ਅੰਦਰ ਆਇਆ। ਉਸ ਨੇ ਸਫੈਦ ਕਲਰ ਦੀ ਸ਼ਰਟ ਖੂਨ ਨਾਲ ਭਿੱਜੀ ਹੋਈ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਪਾਗਲਪਨ ਸੀ। ਕਮਲ ਡਰ ਗਈ ਸੀ। ਅਮਨ, ਇਹ ਖੂਨ? ਉਸ ਦੇ ਕੋਲ ਆਇਆ ਤੇ ਉਸ ਦੇ ਚਿਹਰੇ ਕੋਲ ਆ ਕੇ ਕਹਿਣ ਲੱਗਾ, ਉਸ ਸ਼ਖਸ ਦਾ ਹਿਸਾਬ ਆ ਜਿਸ ਨੇ ਤੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ। ਅੱਜ ਮੈਂ ਤੇਰੇ ਪਿਓ ਦੇ ਉਹਨਾਂ ਦੋਸਤਾਂ ਦਾ ਖੇਲ ਖਤਮ ਕਰ ਦਿੱਤਾ। ਕਮਲ ਕੰਬਦੀ ਸੀ। ਅਮਨ, ਤੂੰ ਰਾਖਸ਼ ਬਣਦਾ ਜਾ ਰਿਹਾ, ਜਿਸ ਨੂੰ ਮੈਂ ਜਾਣਦੀ ਸੀ। ਅਮਨ ਨੇ ਉਸ ਨੂੰ ਝਟਕੇ ਦੇ ਨਾਲ ਆਪਣੇ ਵੱਲ ਖਿੱਚਿਆ ਤੇ ਉਸ ਦੀ ਪਕੜ ਇੰਨੀ ਮਜ਼ਬੂਤ ਸੀ ਕਿ ਕਮਲ ਦੇ ਹੌਂਕੇ ਵੀ ਨਿਕਲਣ ਲੱਗ ਪਏ। ਹੁਣ ਮਰ ਚੁੱਕਿਆ, ਕਮਲ ਨੇ ਕਿਹਾ, ਜਦੋਂ ਤੇਰੇ ਪਿਓ ਨੇ ਅੱਧ ਮਰਿਆ ਕਰਕੇ ਸੜਕ 'ਤੇ ਸੁੱਟਿਆ ਸੀ। ਅੱਜ ਜੋ ਤੇਰੇ ਸਾਹਮਣੇ ਆ, ਉਹ ਤੇਰਾ ਮਾਲਕ ਹੈ। ਮੈਂ ਤੈਨੂੰ ਪੰਜਾਹ ਕਰੋੜ ਵਿੱਚ ਨਹੀਂ, ਆਪਣੇ ਹੱਥ ਨਾਲ ਵੇਚ ਕੇ ਖਰੀਦਿਆ ਹੈ। ਅਗਲੇ ਦਿਨ ਸ਼ਹਿਰ ਦੇ ਬਾਹਰ ਕਿਸੇ ਕੰਮ ਲਈ ਅਮਨ ਗਿਆ। ਕਮਲ ਨੇ ਮੌਕੇ ਦਾ ਫਾਇਦਾ ਉਠਾ ਕੇ ਆਪਣੀ ਸਟੱਡੀ ਰੂਮ ਦੀ ਤਲਾਸ਼ੀ ਲਈ। ਉਹ ਭੱਜਣਾ ਚਾਹੁੰਦੀ ਸੀ। ਉਸ ਨੂੰ ਇੱਕ ਦਰਾਜ਼ ਵਿੱਚ ਇੱਕ ਪੁਰਾਣੀ ਡਾਇਰੀ ਪੜ੍ਹਦੇ ਹੋਏ ਕਮਲ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਵਿੱਚ ਅਮਨ ਦੇ ਇਹਨਾਂ ਪੰਜ ਸਾਲਾਂ ਦਾ ਕਾਲਾ ਚਿੱਠਾ ਸੀ। ਤੇ ਅਮਨ ਨੇ ਸਿਰਫ਼ ਪੈਸਾ ਨਹੀਂ ਕਮਾਇਆ ਸੀ, ਉਹ ਉਹਨਾਂ ਲੋਕਾਂ ਦੀ ਤਲਾਸ਼ ਕਰ ਰਿਹਾ ਸੀ ਜਿਨ੍ਹਾਂ ਨੇ ਕਮਲ ਦੀ ਮਾਂ ਦੀ ਮੌਤ ਦੀ ਸਾਜ਼ਿਸ਼ ਰਚੀ ਸੀ। ਡਾਇਰੀ ਵਿੱਚ ਲਿਖਿਆ ਸੀ, ਕਮਲ ਦੀ ਮਾਂ ਦੀ ਮੌਤ ਕੋਈ ਐਕਸੀਡੈਂਟ ਨਹੀਂ, ਬਲਕਿ ਉਸ ਦੇ ਪਿਓ ਦੀ ਸੋਚੀ-ਸਮਝੀ ਸਾਜ਼ਿਸ਼ ਸੀ ਤਾਂ ਕਿ ਉਹ ਦੂਸਰਾ ਵਿਆਹ ਕਰ ਸਕੇ ਤੇ ਜਾਇਦਾਦ 'ਤੇ ਕਬਜ਼ਾ ਕਰ ਸਕੇ। ਕਮਲ ਨੂੰ ਅਹਿਸਾਸ ਹੋਇਆ ਕਿ ਅਮਨ ਜਿਸ ਨੂੰ ਗਲਤ ਸਮਝ ਰਹੀ ਸੀ, ਉਹ ਅਸਲ ਵਿੱਚ ਸਾਲਾਂ ਤੋਂ ਉਸ ਵੇਲੇ ਮੌਤ ਦਾ ਖੇਡ ਖੇਡ ਰਿਹਾ ਸੀ। ਪਰ ਅਮਨ ਦਾ ਇਹ ਤਰੀਕਾ ਸੀ ਕਿ ਉਹ ਪਿਆਰ ਘੱਟ ਤੇ ਜੱਲਾਦ ਜ਼ਿਆਦਾ ਬਣਦਾ ਜਾ ਰਿਹਾ ਸੀ। ਪਿੱਛੇ ਹੀ ਅਚਾਨਕ ਆਵਾਜ਼ ਆਈ, ਸੱਚ ਕੌੜਾ ਹੁੰਦਾ ਨਾ? ਕਮਲ ਦੀਆਂ ਅੱਖਾਂ ਵਿੱਚ ਹੰਝੂ ਸੀ। ਤੂੰ ਮੈਨੂੰ ਦੱਸਿਆ ਕਿਉਂ ਨਹੀਂ ਕਿ ਉਹਨੇ ਮੇਰੀ ਮਾਂ ਦਾ ਕਤਲ ਕੀਤਾ ਸੀ? ਅਮਨ ਹੌਲੀ-ਹੌਲੀ ਉਸ ਦੇ ਕੋਲ ਆਇਆ। ਕਿਉਂਕਿ ਮੈਂ ਤੈਨੂੰ ਟੁੱਟਦਾ ਨਹੀਂ ਦੇਖਣਾ ਚਾਹੁੰਦਾ ਸੀ। ਮੈਂ ਚਾਹੁੰਦਾ ਸੀ ਕਿ ਤੇਰੀ ਨਫ਼ਰਤ ਸਿਰਫ਼ ਮੇਰੇ ਤੱਕ ਹੀ ਰਹੇ। ਪਰ ਅੱਜ ਜਦੋਂ ਮੈਨੂੰ ਪਤਾ ਲੱਗਿਆ ਤਾਂ ਫੈਸਲਾ ਤੇਰੇ ਹੱਥ ਵਿੱਚ ਹੈ।
ਅਮਨ ਨੇ ਆਪਣੇ ਕਮਰੇ ਵਿੱਚ ਇੱਕ ਗੰਨ ਕੱਢੀ ਤੇ ਕਮਲ ਦੇ ਹੱਥ ਵਿੱਚ ਫੜਾ ਦਿੱਤੀ। ਉਸ ਨੇ ਬੰਦੂਕ ਦੀ ਇੱਕ ਨਲੀ ਵਿੱਚ ਆਪਣੇ ਸੀਨੇ 'ਤੇ ਰੱਖੀ। "ਜੇ ਤੈਨੂੰ ਲੱਗਦਾ ਹੈ ਕਿ ਮੇਰੀ ਕੈਦ ਤੇਰੀ ਨਫ਼ਰਤ ਤੋਂ ਜ਼ਿਆਦਾ ਹੈ, ਤਾਂ ਤੂੰ ਮੈਨੂੰ ਮਾਰ ਦੇ। ਤੇਰਾ ਅਮਨ ਤੇ ਇਸ ਕੈਦ ਦੋਨਾਂ ਤੋਂ ਤੇਰਾ ਪਿੱਛਾ ਛੁੱਟ ਜਾਊਗਾ।" ਕਮਲ ਦੇ ਹੱਥ ਕੰਬ ਗਏ ਸੀ। ਉਹ ਅਮਨ ਤੋਂ ਨਫ਼ਰਤ ਕਰਨਾ ਚਾਹੁੰਦੀ ਸੀ, ਪਰ ਉਸ ਪਾਗਲਪਣੇ ਪਿਆਰ ਜਿਸ ਨੇ ਮਜਬੂਰ ਕਰ ਦਿੱਤਾ ਸੀ। ਉਸ ਨੇ ਉਸੇ ਵਕਤ ਹੀ ਉਹ ਬੰਦੂਕ ਸੁੱਟ ਦਿੱਤੀ ਤੇ ਅਮਨ ਦੇ ਗਲੇ ਲੱਗ ਕੇ ਰੋਣ ਲੱਗ ਪਈ ਸੀ। ਅਮਨ ਨੇ ਕਮਲ ਨੂੰ ਆਪਣੀਆਂ ਬਾਹਾਂ ਵਿੱਚ ਲਿਆ ਤੇ ਉਸ ਦੇ ਕੰਨ ਵਿੱਚ ਕਹਿ ਦਿੱਤਾ, "ਕਮਲ, ਅੱਜ ਤੂੰ ਚਾਹ ਕੇ ਵੀ ਮੇਰੇ ਤੋਂ ਦੂਰ ਨਹੀਂ ਜਾ ਸਕਦੀ।" ਉਸ ਨੇ ਕਮਲ ਦੇ ਹੱਥਾਂ ਵਿੱਚ ਇੱਕ ਸੋਨੇ ਦਾ ਕੜਾ ਪਾਇਆ, ਜਿਸ ਵਿੱਚ ਇੱਕ ਛੋਟਾ ਜਿਹਾ ਜੀ ਪੀ ਐਸ ਲੱਗਿਆ ਹੋਇਆ ਸੀ। "ਹੁਣ ਤੂੰ ਕਿਸੇ ਵੀ ਕੋਨੇ ਵਿੱਚ ਜਾਵੇਂਗੀ ਤਾਂ ਮੇਰੀ ਨਜ਼ਰ ਤੇਰੇ 'ਤੇ ਰਹੂਗੀ। ਤੂੰ ਮੇਰੀ ਰੂਹ ਦਾ ਹਿੱਸਾ ਬਣ ਚੁੱਕੀ ਹੈ ਤੇ ਮੇਰੀ ਰੂਹ ਸਰੀਰ ਛੱਡ ਚੁੱਕੀ ਹੈ।" ਅਮਨ ਤੇ ਕਮਲ ਦੇ ਵਿੱਚ ਰਿਸ਼ਤਾ ਹੋਰ ਇੱਕ ਇੱਦਾਂ ਦੇ ਮਟਕੇ ਦਾ ਸੀ, ਜਿੱਥੇ ਪਿਆਰ ਘੱਟ ਤੇ ਇੱਕ ਦੂਸਰੇ ਨੂੰ ਗੁਆਉਣ ਦਾ ਡਰ ਜ਼ਿਆਦਾ ਸੀ। ਅਮਨ ਨੇ ਕਮਲ ਦੇ ਪਿਓ ਨੂੰ ਜੇਲ੍ਹ ਭੇਜ ਦਿੱਤਾ ਸੀ, ਪਰ ਉਸ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਉਸ ਨੇ ਮਧੂਮੱਖੀਆਂ ਦੇ ਛੱਤੇ ਵਿੱਚ ਹੱਥ ਪਾ ਦਿੱਤਾ ਹੈ। ਪਰ ਉਸ ਦੇ ਪਿਓ ਦੇ ਪਿੱਛੇ ਇੱਕ ਬਹੁਤ ਵੱਡੀ ਤਾਕਤ ਸੀ, ਰਣਵੀਰ ਸਿੰਘ, ਜੋ ਸ਼ਹਿਰ ਦਾ ਸਭ ਤੋਂ ਵੱਡਾ ਮਾਫੀਆ ਸੀ ਤੇ ਅਮਨ ਦਾ ਸਭ ਤੋਂ ਪੁਰਾਣਾ ਦੁਸ਼ਮਣ ਸੀ। ਅਮਨ ਦਾ ਵਧਦਾ ਪਾਗਲਪਣ ਅਮਨ ਹੋਰ ਵੀ ਜ਼ਿਆਦਾ ਕਬਜ਼ੇ ਕਰਨ ਵਾਲਾ ਹੋ ਗਿਆ ਸੀ। ਉਸ ਦੇ ਘਰ ਦੀ ਸੁਰੱਖਿਆ ਦਸ ਗੁਣਾ ਵੱਧ ਗਈ ਸੀ। ਉਹ ਕਮਲ ਇੱਕ ਪਲ ਦੇ ਲਈ ਵੀ ਇਕੱਲਾ ਨਹੀਂ ਛੱਡਦਾ ਸੀ। ਇੱਕ ਰਾਤ ਅਮਨ ਕਮਰੇ ਵਿੱਚ ਆਇਆ ਤਾਂ ਉਸ ਦੇ ਹੱਥਾਂ ਵਿੱਚ ਇੱਕ ਸੋਨੇ ਦੀ ਜ਼ੰਜੀਰ ਸੀ, ਜੋ ਪਤਲੀ ਤੇ ਬੇਸ਼ਕੀਮਤੀ ਸੀ, ਪਰ ਸੀ ਤਾਂ ਜ਼ੰਜੀਰ ਹੀ। ਕਮਲ ਨੇ ਡਰਦੇ ਹੋਏ ਪੁੱਛਿਆ, "ਕੀ ਆ?" ਅਮਨ ਨੇ ਬਿਨਾਂ ਕੁਝ ਕਹੇ ਕਮਲ ਦੇ ਪੈਰ ਦੇ ਕੋਲ ਝੁਕ ਕੇ ਉਹ ਜ਼ੰਜੀਰ ਉਸ ਦੇ ਗਿੱਟੇ ਨਾਲ ਬੰਨ੍ਹ ਦਿੱਤੀ। "ਬਾਹਰ ਦੁਸ਼ਮਣ ਘੁੰਮ ਰਹੇ ਆ, ਤੂੰ ਮੇਰੀ ਕਮਜ਼ੋਰੀ ਹੈ ਤੇ ਮੈਂ ਆਪਣੀ ਕਮਜ਼ੋਰੀ ਨੂੰ ਖੁੱਲ੍ਹਾ ਨਹੀਂ ਛੱਡ ਸਕਦਾ। ਅੱਜ ਤੋਂ ਇਸ ਕਮਰੇ 'ਚੋਂ ਬਾਹਰ ਨਹੀਂ ਨਿਕਲੇਂਗੀ।" ਕਮਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ। "ਪਿਆਰ ਨਹੀਂ ਅਮਨ, ਇਹ ਤੇ ਗੁਲਾਮੀ ਆ।" ਅਮਨ ਨੇ ਉਸਦੇ ਹੰਝੂ ਪੂੰਝੇ, ਉਸਦੇ ਬੁੱਲ੍ਹਾਂ ਦੇ ਕੋਲ ਆ ਕੇ ਕਿਹਾ, "ਤੂੰ ਜੋ ਸਮਝਣਾ ਹੈ ਸਮਝ, ਪਰ ਤੂੰ ਮੇਰੇ ਕੋਲ ਹੀ ਰਹੇਂਗੀ, ਚਾਹੇ ਜਿੰਦਾ ਜਾਂ ਲਾਸ਼ ਬਣ ਕੇ।" ਉਹ ਰਾਤ ਅਮਨ ਦਾ ਸਭ ਤੋਂ ਵਫ਼ਾਦਾਰ ਆਦਮੀ ਨੇ ਗੱਦਾਰੀ ਕਰ ਦਿੱਤੀ। ਰਣਵੀਰ ਨੇ ਉਸ ਬੰਦੇ ਦੇ ਪਰਿਵਾਰ ਨੂੰ ਬੰਦੀ ਬਣਾ ਲਿਆ ਸੀ, ਉਸ ਨੂੰ ਮਜਬੂਰ ਕੀਤਾ ਸੀ ਅਮਨ ਦੇ ਘਰ ਦਾ ਸਿਕਿਉਰਿਟੀ ਕੋਡ ਦੱਸ ਦੇਵੇ। ਅਮਨ ਸੁੱਤਾ ਪਿਆ ਸੀ ਤਾਂ ਅਚਾਨਕ ਪੂਰੇ ਘਰ ਦੀ ਲਾਈਟ ਕੱਟ ਦਿੱਤੀ ਗਈ ਤੇ ਅਲਾਰਮ ਵੱਜਣ ਲੱਗਿਆ। ਅਮਨ ਦੀ ਅੱਖ ਖੁੱਲ੍ਹੀ ਤਾਂ ਉਸ ਨੇ ਤੁਰੰਤ ਹੀ ਉਸ ਟਾਈਮ ਆਪਣੀ ਗੰਨ ਚੁੱਕੀ, ਪਰ ਉਦੋਂ ਤੱਕ ਰਣਵੀਰ ਦੇ ਬੰਦੇ ਕਮਰੇ ਦੇ ਅੰਦਰ ਚਲੇ ਗਏ ਸੀ ਤੇ ਇੱਕ ਗੋਲਾਬਾਰੀ ਹੋਣੀ ਸ਼ੁਰੂ ਹੋ ਗਈ ਸੀ। ਅਮਨ ਸ਼ੇਰ ਦੀ ਤਰ੍ਹਾਂ ਲੜਿਆ, ਪਰ ਉਹ ਇਕੱਲਾ ਸੀ ਤਾਂ ਇੱਕ ਗੋਲੀ ਅਮਨ ਦੇ ਮੋਢੇ ਤੇ ਲੱਗੀ। ਤੁਰਦੇ ਹੋਏ ਕਮਰੇ ਵਿੱਚ ਆਇਆ ਤਾਂ ਉਸਦੇ ਸਾਹਮਣੇ ਹੀ ਕਮਲ ਨੂੰ ਵਾਲਾਂ ਤੋਂ ਫੜਿਆ ਆਪਣੇ ਵੱਲ ਖਿੱਚਿਆ। "ਛੱਡ ਦੇ ਉਸ ਨੂੰ," ਅਮਨ ਨੇ ਗੁੱਸੇ ਨਾਲ ਬੋਲਿਆ। ਉਸ ਦਾ ਪੂਰਾ ਸਰੀਰ ਖੂਨ ਨਾਲ ਭਿੱਜ ਗਿਆ ਸੀ, ਪਰ ਰਣਵੀਰ ਹੱਸਿਆ, "ਅਮਨ, ਤੂੰ ਮੇਰਾ ਸਾਮਰਾਜ ਗਿਰਾਉਣ ਦੀ ਕੋਸ਼ਿਸ਼ ਕੀਤੀ। ਅੱਜ ਦੇਖ ਮੈਂ ਤੇਰੀ ਸਭ ਤੋਂ ਪਿਆਰੀ ਚੀਜ਼ ਨੂੰ ਕਿੱਦਾਂ ਤਬਾਹ ਕਰਦਾਂ।" ਰਣਵੀਰ ਨੇ ਕਮਲ ਦੇ ਗਲੇ 'ਤੇ ਚਾਕੂ ਰੱਖਿਆ। "ਅਮਨ, ਜੇ ਆਪਣੀ ਜਾਨ ਬਚਾਉਣਾ ਚਾਹੁੰਦਾ ਹੈ ਤਾਂ ਉਹਨਾਂ ਪੇਪਰਾਂ 'ਤੇ ਸਾਈਨ ਕਰ ਦੇ ਜੋ ਮੈਂ ਭੇਜੇ ਹੈ। ਸਾਰਾ ਬਿਜ਼ਨਸ ਮੇਰੇ ਨਾਮ ਕਰ। ਇਸ ਕੁੜੀ ਨੂੰ ਮੇਰੇ ਹਵਾਲੇ ਕਰ।" ਅਮਨ ਨੇ ਬਿਨਾਂ ਸੋਚੇ ਹੀ ਪੈੱਨ ਚੁੱਕਿਆ। ਉਹ ਸਭ ਕੁਝ ਦੇਣ ਲਈ ਤਿਆਰ ਹੋ ਗਿਆ। ਪਰ ਕਮਲ ਨੂੰ ਪਤਾ ਸੀ ਕਿ ਜੇ ਅਮਨ ਨੇ ਸਾਈਨ ਕੀਤੇ ਤਾਂ ਰਣਵੀਰ ਉਹਨਾਂ ਦੋਵਾਂ ਨੂੰ ਮਾਰ ਦੇਊਗਾ। ਕਮਲ ਨੇ ਅਮਨ ਵੱਲ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਇੱਕ ਆਖਰੀ ਸੰਦੇਸ਼ ਸੀ। "ਅਮਨ, ਮੈਂ ਤੈਨੂੰ ਕਿਹਾ ਸੀ ਨਾ ਕਿ ਮੈਂ ਤੇਰੀ ਕੈਦ ਤੇ ਆਪਣੀ ਮਰਜ਼ੀ ਨਾਲ ਚੁੱਕਾਂਗੀ। ਤੂੰ ਮੇਰੀ ਰਿਹਾਈ ਵੀ ਆਪਣੀ ਮਰਜ਼ੀ ਨਾਲ ਹੀ ਹੋਵੇਗੀ।" ਕਮਲ ਨੇ ਅਚਾਨਕ ਹੀ ਚਾਕੂ ਰਣਵੀਰ ਦੇ ਵੱਲ ਨੂੰ ਘੁਮਾ ਦਿੱਤਾ। ਚਾਕੂ ਉਸਦੇ ਮੋਢੇ ਨੂੰ ਲੱਗ ਗਿਆ। ਰਣਵੀਰ ਹੈਰਾਨ ਰਹਿ ਗਿਆ। ਉਸੇ ਇੱਕ ਸਕਿੰਟ ਦੇ ਮੌਕੇ ਦਾ ਫਾਇਦਾ ਚੁੱਕ ਕੇ ਅਮਨ ਨੇ ਜ਼ਮੀਨ 'ਤੇ ਪਈ ਆਪਣੀ ਗੰਨ ਚੁੱਕੀ ਤੇ ਇੱਕ ਤੋਂ ਬਾਅਦ ਇੱਕ ਤਿੰਨ ਗੋਲੀਆਂ ਉਸਦੇ ਸੀਨੇ ਵਿੱਚ ਉਤਾਰ ਦਿੱਤੀ। ਮੌਤ ਦੀ ਸ਼ਾਂਤੀ। ਰਣਵੀਰ ਹੇਠਾਂ ਡਿੱਗ ਪਿਆ ਸੀ। ਅਮਨ ਲੜਖੜਾਉਂਦਾ ਹੋਇਆ ਕਮਲ ਦੇ ਕੋਲ ਪਹੁੰਚਿਆ। ਉਸਨੇ ਆਪਣੀਆਂ ਬਾਹਾਂ ਵਿੱਚ ਲਿਆ। "ਨਹੀਂ, ਨਹੀਂ ਕਮਲ, ਤੂੰ ਅੱਖਾਂ ਬੰਦ ਨਹੀਂ ਕਰ ਸਕਦੀ।" ਅਮਨ ਰੌਲਾ ਪਾਉਂਦਾ ਰਿਹਾ। ਅਮਨ ਦਾ ਪੱਥਰ ਦਿਲ ਜਿਵੇਂ ਫਟ ਰਿਹਾ ਸੀ। ਕਮਲ ਦੀਆਂ ਸਾਹਾਂ ਰੁਕ ਰਹੀਆਂ ਸੀ। ਉਸਨੇ ਕੰਬਦੇ ਹੱਥਾਂ ਨਾਲ ਅਮਨ ਦੇ ਚਿਹਰੇ ਨੂੰ ਛੂਹਿਆ ਕਿ ਹੁਣ ਅਸੀਂ ਆਜ਼ਾਦ ਹੋ ਗਏ। ਕਮਲ ਦੀਆਂ ਅੱਖਾਂ ਹੌਲੀ-ਹੌਲੀ ਬੰਦ ਹੋਣ ਲੱਗੀਆਂ ਸੀ ਤੇ ਪੂਰਾ ਘਰ ਸ਼ਮਸ਼ਾਨ ਦੀ ਤਰ੍ਹਾਂ ਚੁੱਪ ਹੋ ਗਿਆ ਸੀ। ਅਮਨ ਉਸਨੂੰ ਸੀਨੇ ਨਾਲ ਲਗਾ ਕੇ ਚੀਕ ਰਿਹਾ ਸੀ, ਪਰ ਜਵਾਬ ਦੇਣ ਵਾਲਾ ਕੋਈ ਨਹੀਂ ਸੀ। ਘਰ ਦੀਆਂ ਕੰਧਾਂ 'ਤੇ ਖੂਨ ਦੇ ਧੱਬੇ ਚੀਕ ਰਹੇ ਸੀ, ਉਸ ਰਾਤ ਦੀ ਗਵਾਹੀ ਦੇ ਰਹੇ ਸੀ। ਅਮਨ, ਜੋ ਕਦੀ ਕਿਸੇ ਦੇ ਸਾਹਮਣੇ ਨਹੀਂ ਝੁਕਿਆ ਸੀ, ਅੱਜ ਹਸਪਤਾਲ ਦੇ ਆਪਰੇਸ਼ਨ ਥੀਏਟਰ ਦੇ ਬਾਹਰ ਫਰਸ਼ 'ਤੇ ਬੈਠਾ ਸੀ। ਉਸ ਦੇ ਕੱਪੜੇ ਫਟੇ ਹੋਏ ਸੀ। ਮੋਢੇ ਦੀ ਗੋਲੀ ਦਾ ਦਰਦ ਉਸ ਨੂੰ ਪਰ ਮਹਿਸੂਸ ਨਹੀਂ ਹੋ ਰਿਹਾ ਸੀ। ਉਸ ਨੂੰ ਬਸ ਇੱਕ ਹੀ ਆਵਾਜ਼ ਸੁਣਾਈ ਦੇ ਰਹੀ ਸੀ, ਕਮਲ ਦੇ ਸਾਹਾਂ ਦੀ। ਡਾਕਟਰ ਜਦੋਂ ਬਾਹਰ ਆਏ ਤਾਂ ਉਸ ਦੇ ਚਿਹਰੇ 'ਤੇ ਫਿਕਰ ਸੀ।
ਮਿਸਟਰ ਅਮਨ, ਜ਼ਖ਼ਮ ਬਹੁਤ ਡੂੰਘਾ ਸੀ। ਉਸ ਦਾ ਬਹੁਤ ਖੂਨ ਨਿਕਲ ਚੁੱਕਿਆ ਸੀ। ਅਗਲੇ ਚੌਵੀ ਘੰਟੇ ਉਸ ਦੇ ਲਈ ਬਹੁਤ ਨਾਜ਼ੁਕ ਹਨ। ਅਮਨ ਨੇ ਡਾਕਟਰ ਦਾ ਕਾਲਰ ਫੜਿਆ ਤੇ ਉਸ ਦੀਆਂ ਅੱਖਾਂ ਵਿੱਚ ਪਾਗਲਪਨ ਸੀ। ਉਸ ਨੂੰ ਕੁਝ ਹੋਣਾ ਨਹੀਂ ਚਾਹੀਦਾ। ਜੇ ਉਸ ਨੂੰ ਕੁਝ ਹੋਇਆ ਤਾਂ ਮੈਂ ਸ਼ਹਿਰ ਦਾ ਇੱਕ ਵੀ ਹਸਪਤਾਲ ਖੜ੍ਹਾ ਨਹੀਂ ਰਹਿਣ ਦਿਊਂਗਾ। ਪਰ ਹਜੇ ਉਸ ਨੂੰ ਕਮਲ ਦੀਆਂ ਉਹ ਗੱਲਾਂ ਯਾਦ ਆਈਆਂ, ਪਿਆਰ ਨਹੀਂ, ਉਹ ਗੁਲਾਮੀ। ਉਸ ਨੇ ਹੌਲੀ ਜਿਹੇ ਡਾਕਟਰ ਨੂੰ ਛੱਡ ਦਿੱਤਾ। ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਉਸ ਦੀ ਤਾਕਤ, ਉਸ ਦਾ ਜਨੂੰਨ ਕਮਲ ਨੂੰ ਬਚਾਉਣ ਵਿੱਚ ਨਾਕਾਮ ਰਿਹਾ। ਕਮਲ ਨੂੰ ਹੋਸ਼ ਆਉਣ ਵਿੱਚ ਤਿੰਨ ਦਿਨ ਲੱਗੇ। ਇਹਨਾਂ ਤਿੰਨ ਦਿਨਾਂ ਵਿੱਚ ਅਮਨ ਇੱਕ ਪਲ ਦੇ ਲਈ ਵੀ ਹਸਪਤਾਲ ਤੋਂ ਨਹੀਂ ਹਟਿਆ ਸੀ। ਉਸ ਨੇ ਨਾ ਕੁਝ ਖਾਧਾ ਤੇ ਨਾ ਸੁੱਤਾ। ਉਹ ਬੱਸ ਕੱਚ ਦੇ ਸ਼ੀਸ਼ੇ ਵਿੱਚ ਕਮਲ ਨੂੰ ਦੇਖਦਾ ਰਹਿੰਦਾ ਸੀ। ਜਦੋਂ ਕਮਲ ਨੇ ਹੌਲੀ ਜਿਹੀ ਆਪਣੀ ਅੱਖ ਖੋਲ੍ਹੀ ਤਾਂ ਉਸ ਨੇ ਦੇਖਿਆ ਕਿ ਅਮਨ ਉਸ ਦੇ ਬਿਸਤਰ ਦੇ ਕੋਲ ਸਿਰ ਝੁਕਾ ਕੇ ਬੈਠਾ ਸੀ। ਸੁੱਤਾ ਨਹੀਂ ਸੀ, ਉਹ ਰੋਂਦਾ ਸੀ। ਇੱਕ ਏਦਾਂ ਦਾ ਇਨਸਾਨ ਜਿਸ ਦਾ ਨਾਮ ਸੁਣ ਕੇ ਲੋਕ ਕੰਬਦੇ ਸੀ, ਅੱਜ ਇੱਕ ਬੱਚੇ ਦੀ ਤਰ੍ਹਾਂ ਸਿਸਕੀਆਂ ਲੈ ਰਿਹਾ ਸੀ। ਕਮਲ ਨੇ ਕਮਜ਼ੋਰ ਆਵਾਜ਼ ਵਿੱਚ ਕਿਹਾ, "ਅਮਨ।" ਤਾਂ ਅਮਨ ਨੇ ਸਿਰ ਚੁੱਕਿਆ। ਉਸ ਦੀਆਂ ਅੱਖਾਂ ਵਿੱਚ ਬੜਾ ਪਛਤਾਵਾ ਸੀ। ਉਸ ਨੇ ਕਮਲ ਦਾ ਹੱਥ ਫੜਿਆ, ਪਰ ਇਸ ਵਾਰ ਫੜਨ ਵਿੱਚ ਸਖ਼ਤੀ ਨਹੀਂ ਸੀ, ਬਲਕਿ ਇੱਕ ਡਰ ਸੀ। ਉਸ ਨੂੰ ਫਿਕਰ ਸੀ। ਡਰ ਨਾਲ ਕਹਿਣ ਲੱਗਾ, "ਕਮਲ, ਮੈਨੂੰ ਮਾਫ਼ ਕਰ ਦੇ।" ਅਮਨ ਨੇ ਰੋਂਦੇ ਹੋਏ ਕਿਹਾ, "ਮੇਰੀ ਜਿੱਦ, ਮੇਰਾ ਪਾਗਲਪਨ ਤੈਨੂੰ ਮੌਤ ਦੇ ਕੋਲ ਲੈ ਕੇ ਆਇਆ। ਮੈਂ ਤੈਨੂੰ ਕੈਦ ਕੀਤਾ ਕਿਉਂਕਿ ਮੈਨੂੰ ਲੱਗਿਆ ਕਿ ਮੈਂ ਤੈਨੂੰ ਦੁਨੀਆ ਤੋਂ ਬਚਾ ਰਿਹਾ ਹਾਂ, ਪਰ ਮੈਂ ਭੁੱਲ ਗਿਆ ਸੀ ਕਿ ਤੈਨੂੰ ਸਭ ਤੋਂ ਜ਼ਿਆਦਾ ਖ਼ਤਰਾ ਮੇਰੇ ਤੋਂ ਹੈ।" ਇੱਕ ਹਫ਼ਤੇ ਬਾਅਦ ਅਮਨ ਕਮਲ ਨੂੰ ਲੈ ਕੇ ਘਰ ਵਾਪਸ ਆ ਗਿਆ, ਪਰ ਜੇਲ੍ਹ ਵਰਗਾ ਹੁਣ ਘਰ ਨਹੀਂ ਸੀ। ਅਮਨ ਨੇ ਸਾਰੀ ਸੁਰੱਖਿਆ ਹਟਾ ਦਿੱਤੀ ਸੀ। ਕੋਈ ਜ਼ੰਜੀਰ ਨਹੀਂ ਸੀ, ਕੋਈ ਬੰਦ ਦਰਵਾਜ਼ਾ ਨਹੀਂ ਸੀ। ਅਮਨ ਨੇ ਕਮਲ ਨੂੰ ਉਸ ਦੇ ਕਮਰੇ ਵਿੱਚ ਬਿਠਾਇਆ ਤੇ ਉਸ ਦੇ ਸਾਹਮਣੇ ਇੱਕ ਬੈਗ ਰੱਖਿਆ। "ਇਸ ਵਿੱਚ ਤੇਰਾ ਪਾਸਪੋਰਟ ਤੇ ਕੁਝ ਪੈਸੇ ਆ, ਤੇ ਗੱਡੀਆਂ ਹੇਠਾਂ ਖੜ੍ਹੀਆਂ। ਡਰਾਈਵਰ ਨੂੰ ਕਹਿ ਦਿੱਤਾ ਗਿਆ ਹੈ ਕਿ ਤੂੰ ਜਿੱਥੇ ਜਾਣਾ ਚਾਹੁੰਦੀ ਹੈਂ, ਜਾ ਸਕਦੀ ਹੈਂ। ਮੈਂ ਤੈਨੂੰ ਹੁਣ ਕੈਦ ਨਹੀਂ ਰੱਖੂੰਗਾ।" ਕਮਲ ਨੇ ਉਸ ਨੂੰ ਹੈਰਾਨੀ ਨਾਲ ਦੇਖਿਆ। "ਕੀ ਤੂੰ ਮੈਨੂੰ ਜਾਨ ਦੇ ਰਿਹਾ?" ਅਮਨ ਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ। "ਮੈਂ ਤੈਨੂੰ ਕਿਹਾ ਸੀ ਕਿ ਮੈਂ ਤੈਨੂੰ ਕਿਸੇ ਹੋਰ ਦੀ ਹੋਣ ਨਹੀਂ ਦੇਵਾਂਗਾ, ਪਰ ਹੁਣ ਮੈਂ ਚਾਹੁੰਦਾ ਹਾਂ ਕਿ ਤੂੰ ਬਸ ਜਿੰਦਾ ਰਹਿ ਤੇ ਖੁਸ਼ ਰਹਿ, ਚਾਹੇ ਮੇਰੇ ਬਿਨਾਂ ਹੀ ਕਿਉਂ ਨਾ ਹੋਵੇ। ਮੈਂ ਰਣਵੀਰ ਦੇ ਸਾਰੇ ਬੰਦਿਆਂ ਨੂੰ ਮਾਰ ਦਿੱਤਾ। ਹੁਣ ਤੈਨੂੰ ਕੋਈ ਖ਼ਤਰਾ ਨਹੀਂ।" ਕਮਲ ਚੁੱਪਚਾਪ ਅਮਨ ਨੂੰ ਦੇਖ ਰਹੀ ਸੀ। ਉਸ ਨੇ ਦੇਖਿਆ ਕਿ ਅਮਨ ਨੇ ਪਿਛਲੇ ਕੁਝ ਦਿਨਾਂ ਵਿੱਚ ਉਹਨੂੰ ਪੂਰੀ ਤਰ੍ਹਾਂ ਬਦਲ ਲਿਆ ਹੈ। ਉਸ ਦੇ ਚਿਹਰੇ 'ਤੇ ਇੱਕ ਖੰਖਾਰੂਪਣ ਨਹੀਂ ਸੀ, ਬਲਕਿ ਇੱਕ ਅਜੀਬ ਜਿਹੀ ਸ਼ਾਂਤੀ ਤੇ ਖਾਲੀਪਨ ਸੀ। ਕਮਲ ਨੇ ਬੈਗ ਦੇ ਵੱਲ ਹੱਥ ਨਹੀਂ ਵਧਾਇਆ। ਉਸ ਨੇ ਅਮਨ ਦਾ ਹੱਥ ਫੜਿਆ ਤੇ ਹੌਲੀ ਜਿਹੀ ਕਿਹਾ, "ਤੂੰ ਮੈਨੂੰ ਆਜ਼ਾਦ ਕਰ ਦਿੱਤਾ, ਅਮਨ, ਪਰ ਕੀ ਤੂੰ ਖੁਦ ਨੂੰ ਉਸ ਨਫ਼ਰਤ ਤੋਂ ਆਜ਼ਾਦ ਕਰ ਲਿਆ ਕਿ ਨਹੀਂ ਕੀਤਾ ਹਾਲੇ?" ਅਮਨ ਨੇ ਉਸ ਦੀਆਂ ਅੱਖਾਂ ਵਿੱਚ ਦੇਖਿਆ। ਪਹਿਲੀ ਵਾਰ ਦੋਨਾਂ ਦੇ ਵਿੱਚ ਰਿਸ਼ਤਾ ਮਾਲਕ ਤੇ ਕੈਦੀ ਦਾ ਨਹੀਂ, ਬਲਕਿ ਦੋ ਟੁੱਟੇ ਹੋਏ ਇਨਸਾਨਾਂ ਦਾ ਸੀ। ਅਮਨ ਨੇ ਫੈਸਲਾ ਕੀਤਾ ਕਿ ਉਹ ਆਪਣੇ ਕਾਲੇ ਕੰਮਾਂ ਨੂੰ ਖਤਮ ਕਰੂਗਾ। ਉਹਨਾਂ ਨੇ ਸਾਰੀਆਂ ਗਲਤੀਆਂ ਨੂੰ ਛੱਡ ਦੇਊਗਾ ਜੋ ਉਸਨੇ ਕੀਤੀਆਂ ਸੀ। ਕਮਲ ਨੇ ਜਾਣ ਦਾ ਫੈਸਲਾ ਨਹੀਂ। ਉਸ ਨੇ ਅਮਨ ਨੂੰ ਇੱਕ ਮੌਕਾ ਦਿੱਤਾ ਤੇ ਕਹਿੰਦਾ, ਜਿੱਥੇ ਪਿਆਰ ਨਾਲ ਨਹੀਂ, ਭਰੋਸੇ ਨਾਲ ਚੱਲੇ ਹਾਂ। ਅਮਨ ਤੇ ਕਮਲ ਇੱਕ ਦੂਸਰੇ ਦੇ ਨਾਲ ਸੀ, ਪਰ ਹੁਣ ਇਸ ਵਾਰ ਕੋਈ ਦੀਵਾਰ ਨਹੀਂ ਸੀ। ਅਮਨ ਸੁਧਰ ਗਿਆ ਸੀ। ਕਮਲ ਦੇ ਜ਼ਖਮ ਭਰ ਰਹੇ ਸੀ। ਪਰ ਕੀ ਅਤੀਤ ਉਹਨਾਂ ਨੂੰ ਸੱਚ ਵਿੱਚ ਚੈਨ ਨਾਲ ਜਿਉਣ ਦੇਊਗਾ? ਅਮਨ ਤੇ ਕਮਲ ਇੱਕ ਦੂਸਰੇ ਦੇ ਕੋਲ ਸੀ, ਪਰ ਅਮਨ ਦੇ ਬੀਤੇ ਹੋਏ ਪਲ ਹਜੇ ਵੀ ਉਹਦਾ ਪਿੱਛਾ ਕਰ ਰਹੇ ਸੀ। ਅਮਨ ਨੇ ਜਿਸ ਕਾਲੀ ਦੁਨੀਆ ਵਿੱਚ ਕਦਮ ਤੇ ਤਾਕਤ ਹਾਸਲ ਕੀਤੀ ਸੀ, ਉਸ ਦੁਨੀਆ ਦੇ ਦੁਸ਼ਮਣ ਹਜੇ ਉਸ ਦੇ ਕਮਜ਼ੋਰ ਹੋਣ, ਯਾਨੀ ਕਿ ਅਮਨ ਨੂੰ ਨਿਸ਼ਾਨਾ ਬਣਾ ਰਹੇ ਸੀ। ਇੱਕ ਰਾਤ ਜਦੋਂ ਆਪਣੀ ਇੱਕ ਜ਼ਰੂਰੀ ਬਿਜ਼ਨਸ ਮੀਟਿੰਗ ਦੇ ਲਈ ਸ਼ਹਿਰ ਤੋਂ ਬਾਹਰ ਸੀ, ਤਾਂ ਉਸਦੇ ਪੁਰਾਣੇ ਦੁਸ਼ਮਣਾਂ ਨੇ ਉਸਦੇ ਘਰ ਤੇ ਹਮਲਾ ਕਰ ਦਿੱਤਾ। ਉਹ ਕਦੀ ਅਮਨ ਦਾ ਪਾਰਟਨਰ ਸੀ ਜਿਸ ਨੇ ਘਰ ਤੇ ਹਮਲਾ ਕੀਤਾ ਸੀ। ਪਰ ਆਪਣੀ ਗੱਦਾਰੀ ਦੀ ਵਜ੍ਹਾ ਨਾਲ ਉਸ ਨੇ ਉਹ ਸਾਰਾ ਬਰਬਾਦ ਕਰ ਦਿੱਤਾ। ਉਸਨੇ ਸੁਰੱਖਿਆ ਨੂੰ ਤੋੜ ਕੇ ਕਮਲ ਨੂੰ ਅਗਵਾ ਕਰ ਲਿਆ ਸੀ। ਜਦੋਂ ਅਮਨ ਨੂੰ ਇਹ ਪਤਾ ਲੱਗਿਆ ਤਾਂ ਪਾਗਲ ਹੋ ਗਿਆ ਸੀ। ਉਸਦਾ ਪੁਰਾਣਾ ਰਾਖਸ਼ ਰੂਪ ਫਿਰ ਤੋਂ ਜਾਗ ਗਿਆ ਸੀ। ਉਸਨੇ ਫੋਨ ਤੇ ਬਸ ਇੰਨਾ ਹੀ ਕਿਹਾ ਕਿ ਜੇ ਉਸਨੂੰ ਕੁਝ ਵੀ ਹੋਇਆ ਤਾਂ ਮੈਂ ਕੁਝ ਵੀ ਕਰ ਦੱਸ ਕਰ ਸਕਦਾ ਹਾਂ। ਆਪਣੇ ਉਸ ਦੁਸ਼ਮਣ ਨੂੰ ਟਿਕਾਣੇ ਲਾਉਣ ਲਈ ਪਹੁੰਚ ਗਿਆ ਸੀ। ਉੱਥੋਂ ਦਾ ਨਜ਼ਾਰਾ ਖੌਫਨਾਕ ਸੀ। ਉਸਦਾ ਦੁਸ਼ਮਣ ਕਮਲ ਤੇ ਬੰਦੂਕ ਲੈ ਕੇ ਖੜ੍ਹਾ ਸੀ। ਉਹ ਕਹਿ ਰਿਹਾ ਸੀ ਕਿ ਅਮਨ ਆਪਣੇ ਗੋਡਿਆਂ ਭਾਰ ਬੈਠ ਜਾਵੇ ਜਾਂ ਸਭ ਕੁਝ ਮੇਰੇ ਨਾਮ ਕਰਵਾ ਦੇ, ਨਹੀਂ ਤਾਂ ਇਹ ਕੁੜੀ ਅੱਜ ਨਹੀਂ ਬਚੂਗੀ। ਅਮਨ ਰੁਕਿਆ ਨਹੀਂ। ਸ਼ਾਂਤ ਸੁਭਾਅ ਨਾਲ ਕੰਧ ਨਾਲ ਲੱਗੇ ਹੋਏ ਉਸ ਦੀਆਂ ਅੱਖਾਂ ਵਿੱਚ ਵਸਦਾ ਸੰਨਾਟਾ ਸੀ। ਉਸਨੇ ਆਪਣੀ ਬੰਦੂਕ ਸੁੱਟ ਦਿੱਤੀ ਤੇ ਕਹਿਣ ਲੱਗਾ, ਤੈਨੂੰ ਕੁਝ ਵੀ ਚਾਹੀਦਾ ਹੈ ਲੈ ਲੈ, ਖੂਨ ਚਾਹੀਦਾ ਹੈ ਮੇਰਾ ਬਹਾ ਲੈ, ਪਰ ਕਮਲ ਨੂੰ ਕੁਝ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਮੇਰੀ ਦੁਨੀਆ ਹੈ ਤੇ ਮੈਂ ਆਪਣੀ ਦੁਨੀਆ ਨੂੰ ਉਜੜਦਾ ਨਹੀਂ ਦੇਖ ਸਕਦਾ। ਉਸ ਦਿਨ ਉਸ ਦੁਸ਼ਮਣ ਦੇ ਹੱਥ ਕੰਬ ਗਿਆ ਸੀ। ਉਸਨੇ ਕਦੀ ਅਮਨ ਨੂੰ ਇੰਨਾ ਲਾਚਾਰ ਨਹੀਂ ਦੇਖਿਆ ਸੀ। ਉਸ ਨੇ ਉਸੇ ਪਲ ਦਾ ਫਾਇਦਾ ਚੁੱਕ ਕੇ ਕਮਲ ਦੇ ਲਾਗੇ ਪਈ ਇੱਕ ਕੱਚ ਦੀ ਬੋਤਲ ਉਸ ਬੰਦੇ ਦੇ ਸਿਰ ਤੇ ਮਾਰੀ। ਕਮਲ ਨੇ ਫਟਾਫਟ ਉਸ ਨੂੰ ਆਪਣੇ ਕਾਬੂ ਕਰ ਲਿਆ ਤੇ ਉਸ ਨੂੰ ਮਾਰਿਆ ਨਹੀਂ, ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ, ਕਿਉਂਕਿ ਕਮਲ ਨੇ ਉਸ ਦਾ ਹੱਥ ਫੜ ਲਿਆ ਸੀ। ਕਮਲ ਦੀਆਂ ਅੱਖਾਂ ਵਿੱਚ ਸ਼ਾਂਤੀ ਸੀ। ਅਮਨ ਹੁਣ ਬਦਲ ਗਿਆ ਸੀ। ਹੁਣ ਮੈਨੂੰ ਕੋਈ ਹੋਰ ਖੂਨ ਖਰਾਬਾ ਨਹੀਂ ਚਾਹੀਦਾ। ਉਸ ਹਾਦਸੇ ਤੋਂ ਬਾਅਦ ਅਮਨ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ। ਉਸਨੇ ਆਪਣੇ ਅੰਡਰਵਰਲਡ ਤੇ ਕਾਲੀ ਦੁਨੀਆ ਦੇ ਸਾਰੇ ਰਸਤਿਆਂ ਨੂੰ ਹਮੇਸ਼ਾ ਦੇ ਲਈ ਬੰਦ ਕਰ ਦਿੱਤਾ। ਉਸਨੇ ਆਪਣਾ ਸਾਰਾ ਕਾਲਾ ਧਨ ਤੇ ਉਹਨਾਂ ਔਰਤਾਂ ਦੀ ਮਦਦ ਲਈ ਦਾਨ ਕਰ ਦਿੱਤਾ ਜੋ ਸਮਾਜ ਵਿੱਚ ਪੀੜਤ ਸੀ। ਇਟਲੀ ਦੇ ਕੁਝ ਖੂਬਸੂਰਤ ਲੇਕ ਕੋਮੋ ਦੇ ਕਿਨਾਰੇ ਇੱਕ ਛੋਟਾ ਜਿਹਾ ਆਲੀਸ਼ਾਨ ਵਿਲਾ ਸੀ, ਜਿੱਥੇ ਉਹ ਸਵੇਰ ਤੋਂ ਸ਼ਾਮ ਦੇ ਸ਼ੋਰ ਤੋਂ ਦੂਰ, ਚਿੜੀਆਂ ਦੀ ਚਾਹਟ ਤੇ ਫੁੱਲਾਂ ਦੀ ਖੁਸ਼ਬੂ ਨਾਲ ਭਰੀ ਹੋਈ ਸੀ, ਜਿੱਥੇ ਉਹ ਅਮਨ ਤੇ ਕਮਲ ਹਮੇਸ਼ਾ ਦੇ ਲਈ ਰਹਿਣ ਲੱਗ ਪਏ ਸੀ। ਉਹਨਾਂ ਦੀ ਆਪਣੀ ਇੱਕ ਵੱਖਰੀ ਦੁਨੀਆ ਵਸ ਗਈ ਸੀ। ਅਮਨ ਦਾ ਇੰਨਾ ਪਿਆਰ ਜੋ ਕਮਲ ਦੇ ਲਈ ਹਮੇਸ਼ਾ ਰੱਬ ਨੇ ਲਿਖਿਆ ਸੀ।